ਹਾਂਜੀ, ਸਤਿ ਸ਼੍ਰੀ ਅਕਾਲ ਜੀ, ਆ ਗਏ ਆ ਜੀ। ਕਿੱਥੇ ਆ ਗਿਆ? ਵਧੀਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋ ਗਈ ਸੁਲਾਹ?
ਹੋਰ।
ਵਧੀਆ, ਇੱਧਰ ਲੜਿਆ ਨਾ ਕਰੋ।
ਮੈਂ ਤਾਂ ਸਗੋਂ ਸਵੇਰ ਦਾ ਉਡੀਕਣ ਡਿਆ ਸੀ ਭਾਈ ਨੂੰ।
ਅੱਛਾ।
ਹੋਰ।
ਚੱਲ ਵਧੀਆ ਵਧੀਆ, ਠੀਕ ਆ, ਠੀਕ ਆ। ਹਾਂਜੀ, ਹੁਣ ਤੁਹਾਨੂੰ ਸਵਾਰ ਕੇ ਸਤਿ ਸ਼੍ਰੀ ਅਕਾਲ ਬੁਲਾਉਂਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sukh Vlogs Boparai channel ਤੇ ਤੁਹਾਡਾ ਸਵਾਗਤ ਹੈ ਜੀ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਹੈਗਾ ਆ ਸ਼ਨੀਵਾਰ ਦਿਨ ਤੇ ਤਰੀਕ ਹੈਗੀ ਆ 1 ਮਾਰਚ ਤੇ ਸਾਲ ਦਾ ਤੀਜਾ ਮਹੀਨਾ ਜਾਣੀ ਸ਼ੁਰੂ ਹੋ ਗਿਆ ਤੇ ਦੁਪਹਿਰ ਦਾ ਹੋ ਗਿਆ ਟਾਈਮ, ਜਾਣੀ 11, ਸਾਢੇ ਨਹੀਂ, 11 ਹੋ ਗਿਆ ਟਾਈਮ, ਜਾਣੀ 1 ਘੰਟਾ ਹੋਰ ਦੁਪਹਿਰ ਸ਼ੁਰੂ ਹੋ ਜਾਣੀ ਆ। ਦੇਖੋ ਜੀ, ਕੰਮ ਕਾਰ ਘਰ ਦੇ ਤੇ ਜੋ ਦਾ ਪੇਪਰ ਸੀ ਅੱਜ ਤੇ ਉਹਨਾਂ ਨੂੰ ਭੇਜ ਕੇ ਤੇ ਗਲਾਲ ਤੇ ਘਰੇ ਅੱਜ ਤੇ ਸਾਡੇ ਬਾਬਾ ਜੀ ਮਿਸਤਰੀ ਸਾਹਿਬ ਦੇ ਨਾਲ ਕੀਤਾ ਤੇ ਅੱਜ ਆ ਗਿਆ ਤੇ ਕੱਲ ਪਰਸੋਂ ਥੋੜੀ ਖਟਾਫਟੀ ਹੋ ਗਈ ਸੀਗੀ ਤਾਂ ਆਇਆ ਨਹੀਂ। ਚਲੋ ਖੈਰ, ਹੋ ਜਾਂਦੀ ਹੁੰਦੀ ਕਦੀ ਕਦੀ। ਤੇ ਹੁਣ ਲੱਗੇ ਆ ਜੋ ਮਾਰ ਜੋਰਾਂ ਤੇ ਕੰਮ ਚੱਲਦਾ ਪਿਆ ਆ। ਤੇ ਸਾਡੇ ਅੱਜ ਵਿਆਹ ਦਾ ਭੋਗ ਆ ਤੇ ਉੱਥੇ ਜਾਣਾ ਅੱਜ, ਤਾਂ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਹੋ ਗਿਆ ਆ।
ਤੁਹਾਡਾ ਸਹੀ ਆ ਤੇ ਖਾਣਾ ਤੁਹਾਡਾ ਸਹੀ ਆ।
ਤੇ ਹੁਣ ਸੁਖਮਨੀ ਸਾਹਿਬ ਦੇ ਪਾਠ ਤੋਂ ਬਾਅਦ ਫਿਰ ਜਦੋਂ ਕੀਰਤਨ ਹੋਊਗਾ, ਫਿਰ ਜਾਂਦੇ ਆ। ਇੱਕ ਵਾਰੀ ਚਾਹ ਫੜਾ ਕੇ ਇਹਨਾਂ ਨੂੰ, ਚਾਹ ਦੇਤੀ, ਇੱਕ ਵਾਰੀ ਫੇਰ ਦੇਣੀ ਚਾਹ ਇਹਨਾਂ ਨੂੰ। ਤੇ ਦੇਖੋ ਜੀ, ਰਾਤ ਦੇ ਦੀਵਾਨ ਗਏ ਸੀਗੇ ਤੇ ਪਹਿਲਾਂ ਸਾਡੇ ਜਾਣੀ ਪਿੰਡ ਦੇ ਗ੍ਰੰਥੀ ਭਾਈ ਜੀ, ਉਹਨਾਂ ਨੇ ਕੀਰਤਨ ਕੀਤਾ, ਕਥਾ ਕੀਰਤਨ। ਫਿਰ ਸਾਡੇ ਬਹੁਤ ਹੀ ਸਤਿਕਾਰਯੋਗ ਕੀਰਤਨੀ ਜਥਾ ਭਾਈ ਦਲਪ੍ਰੀਤ ਸਿੰਘ, ਉਹਨਾਂ ਨੇ ਮਤਲਬ ਕੀਰਤਨ ਕੀਤਾ ਬਹੁਤ ਹੀ ਸੁਚੱਜੇ ਢੰਗ ਨਾਲ ਤੇ ਬਹੁਤ ਹੀ ਆਨੰਦ ਆਇਆ ਕੀਰਤਨ ਸੁਣ ਕੇ। ਤੇ ਉਹਨਾਂ ਚੋਂ ਬਾਅਦ ਤੀਜਾ ਜਥਾ ਭਾਈ ਬਲਵੀਰ ਸਿੰਘ ਪਾਰਸ, ਸਾਡੇ ਵੱਡੇ ਭਰਾ ਜੀ ਹੈ ਨਾ, ਤੇ ਉਹਨਾਂ ਨੇ ਮਤਲਬ ਇਤਿਹਾਸ ਬਾਰੇ ਮੋਤੀ ਰਾਮ ਮਹਿਰਾ ਦੇ ਦੱਸਿਆ ਤੇ ਬਹੁਤ ਹੀ ਜ਼ਿਆਦਾ ਮਤਲਬ ਨਾ ਮਨ ਲੱਗਾ। ਮੈਂ ਤਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਹੀ ਪ੍ਰੋਗਰਾਮ ਦੇਖਿਆ, ਪ੍ਰੋਗਰਾਮ ਲਾਈਵ ਚੱਲਣ ਡਿਆ ਸੀਗਾ ਤੇ ਤੁਸੀਂ ਵੀ ਲਾਈਵ ਪ੍ਰੋਗਰਾਮ ਦੇਖ ਸਕਦੇ ਹੋ ਤੇ ਮੈਂ ਡਿਸਕ੍ਰਿਪਸ਼ਨ ਵਿੱਚ ਮਤਲਬ ਉਸ ਲਾਈਵ ਦਾ ਲਿੰਕ ਦੇ ਦੂੰਗੀ ਤੇ ਫਿਰ ਤੁਸੀਂ ਦੇਖ ਲੈਣਾ ਉਸ ਲਾਈਵ ਨੂੰ, ਹੈ ਨਾ। ਤੇ ਬਹੁਤ ਹੀ ਆਨੰਦ ਆਇਆ ਨਾ ਕੀਰਤਨ ਸੁਣ ਕੇ। ਦੇਖੋ ਜੀ, ਇਹ ਜਿਹੜੀਆਂ ਨਾ ਗੁਰੂ ਘਰ ਦੀਆਂ ਘੜੀਆਂ ਨਾ, ਇਹ ਆਪਾਂ ਨੂੰ ਭਾਗਾਂ ਨਾਲ ਮਿਲਦੀਆਂ ਆ। ਤੇ ਚਲੋ ਮੈਂ ਕਿਹਾ ਖੈਰ ਰੋਜ਼ ਸੌਣਾ ਹੀ ਆ, ਅੱਜ ਲੇਟ ਸੌਂ ਜਾਂਗੇ ਜਾਂ ਕਿੱਦਾਂ ਵੀ ਹੈ ਨਾ, ਤੇ ਸਾਰਾ ਪ੍ਰੋਗਰਾਮ ਮੈਂ ਕਿਹਾ ਦੇਖ ਕੇ ਜਾਣਾ ਆ। ਤੇ ਮੇਰਾ ਮਨ ਇੰਨਾ ਲੱਗਾ, ਇੰਨਾ ਜੁੜਿਆ ਨਾ ਇਤਿਹਾਸ ਸੁਣ ਕੇ, ਮਨ ਬਹੁਤ ਜ਼ਿਆਦਾ ਲੱਗਾ ਵੀ ਮੈਂ ਉੱਥੋਂ ਜਦੋਂ ਸਮਾਪਤੀ ਹੋਈ ਫਿਰ ਮੈਂ ਬਾਅਦ ਚੋਂ ਆਈ ਉਦੋਂ ਤੇ ਮਨ ਬਹੁਤ ਹੀ ਵਧੀਆ, ਯਾਨੀ ਇਤਿਹਾਸ ਇੰਨਾ ਸੋਹਣੇ ਸੁਣਾਉਂਦੇ ਸੀਗੇ ਸਾਡੇ ਵੱਡੇ ਵੀਰ ਪਾਰਸ ਸਿੰਘ ਜੀ ਤੇ ਉਹਨਾਂ ਨੇ ਇੰਨਾ ਸੋਹਣਾ ਇਤਿਹਾਸ ਸੁਣਾਇਆ ਵੀ ਕੱਲੀ ਕੱਲੀ ਗੱਲ ਸਮਝ ਆਈ ਔਰ ਇਤਿਹਾਸ ਸੁਣ ਕੇ ਇੰਨਾ ਬੈਰਾਗਮਈ ਇਤਿਹਾਸ ਨਾ, ਨੂੰ ਕੋਹਲੂ 'ਚ ਪੀੜਿਆ ਸਾਰੇ ਪਰਿਵਾਰ ਨੂੰ, ਹੈ ਨਾ, ਸਿਰਫ ਇੱਕ ਦੁੱਧ ਪਿਲਾਉਣ ਕਰਕੇ ਉਹਨਾਂ ਨੂੰ, ਸਾਰੇ ਪਰਿਵਾਰ ਨੂੰ ਉਹਨਾਂ ਨੇ, ਜ਼ਾਲਮ ਸਰਕਾਰਾਂ ਨੇ ਕੋਹਲੂ 'ਚ ਪੀੜਿਆ ਤੇ ਸ਼ਹੀਦੀ ਉਹਨਾਂ ਨੇ ਸਾਰੇ ਪਰਿਵਾਰ ਨੇ ਦਿੱਤੀ ਤੇ ਸਾਰੇ ਇਤਿਹਾਸ ਬਾਰੇ ਦੱਸਿਆ ਉਹਨਾਂ ਨੇ ਤੇ ਬਹੁਤ ਵਧੀਆ ਲੱਗਾ ਇਤਿਹਾਸ ਸੁਣ ਕੇ। ਤੇ ਆਪਾਂ ਨੂੰ ਇਤਿਹਾਸ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ, ਜੋ ਕਿ ਆਪਾਂ ਹਰ ਸਾਲ ਯਾਨੀ ਦਸੰਬਰ ਦੇ ਮਹੀਨੇ ਸੁਣਦੇ ਹੁੰਦੇ ਆ ਨਾ ਹਰ ਸਾਲ ਇਹ ਇਤਿਹਾਸ ਬਾਰੇ, ਤੇ ਸੁਣ ਕੇ ਬਹੁਤ ਮਾਣ ਮਹਿਸੂਸ ਹੁੰਦਾ ਆ। ਤੇ ਜਦੋਂ ਇਹ ਇਤਿਹਾਸ ਵਿੱਚ ਆਉਂਦਾ ਆ ਤੇ ਜਦੋਂ ਮਤਲਬ ਨੀਂਹ ਬਣਾਉਂਦੇ ਸੀ ਨਾ ਉਹਲੇ, ਤੇ ਛੋਟੇ ਬੱਚਿਆਂ ਦੀਆਂ ਜਿਹੜੀਆਂ ਚੱਪਣੀਆਂ ਆ ਤੇ ਉਹ ਕੰਧ ਵਿੱਚ ਆ ਰਹੀਆਂ ਸੀਗੀਆਂ, ਤੇ ਜਿਹੜੇ ਮਤਲਬ ਉਹਨਾਂ ਨੂੰ ਨੀਂਹ ਵਿੱਚ ਸ਼ਹੀਦ ਕਰਦੇ ਸੀਗੇ ਮਿਸਤਰੀ, ਤੇ ਉਹ ਕਹਿੰਦੇ ਵੀ ਇਹ ਚੱਪਣੀ ਲਾਉਣੀ, ਇੱਟ ਲਾਉਣੀ ਪੈਣੀ ਆ ਪੂਰੀ, ਇੱਟ ਤੋੜਨੀ ਪੈਣੀ ਹੈ ਕਹਿੰਦੇ। ਤੇ ਇਤਿਹਾਸ ਸੁਣ ਕੇ ਬਹੁਤ ਹੀ ਚੱਪਣੀਆਂ ਨੂੰ ਜਿੱਦਾਂ ਕਹਿ ਲਓ ਕਿ ਮਿਸਤਰੀ ਨੇ ਤੇਸੀ ਮਾਰ ਕੇ ਯਾਨੀ ਫੇਰ ਚੱਪਣੀਆਂ ਨੂੰ ਵਿੱਚ ਲਿਆਂਦਾ ਤੇ ਉਹ ਖੂਨ ਦੀਆਂ ਨਦੀਆਂ। ਇਤਿਹਾਸ ਸੁਣ ਕੇ ਬਹੁਤ ਨਾ ਲੂੰ ਕੰਡੇ ਖੜ੍ਹੇ ਹੁੰਦੇ ਆ। ਤੇ ਆਪਣੇ ਜਿਹੜੇ ਇਤਿਹਾਸ ਸਿੱਖੀ ਦਾ ਨਾ, ਤਾਂ ਉਹ ਬਹੁਤ ਵੱਡਾ ਕੁਰਬਾਨੀ ਵਾਲਾ ਇਤਿਹਾਸ ਹੈ ਨਾ, ਸਿੱਖੀ ਦਾ ਇਤਿਹਾਸ ਜਿਹੜਾ ਆ। ਤੇ ਸਿੱਖਾਂ ਦੀਆਂ ਕੁਰਬਾਨੀਆਂ ਜ਼ਿਆਦੀਆਂ ਆ। ਤੇ ਮੋਤੀ ਰਾਮ ਮਹਿਰਾ ਜੀ ਦਾ ਸਦਾ ਹੀ ਨਾਮ ਰਹੂਗਾ ਇਸ ਦੁਨੀਆ 'ਤੇ। ਤੇ ਉਹਨਾਂ ਨੇ ਦੁੱਧ ਦੀ ਸੇਵਾ ਕੀਤੀ ਸੀਗੀ, ਦੁੱਧ ਛਕਾਇਆ ਸੀਗਾ ਤੇ ਅਸੀਂ ਲੰਗਰ ਛਕ ਕੇ, ਦੁੱਧ ਛਕ ਕੇ ਤੇ ਫਿਰ ਪੰਡਾਲ 'ਚ ਬਹਿ ਗਏ ਸੀਗੇ ਤੇ ਸੰਗਤ ਆਈ ਜਾਂਦੀ ਸੀ, ਜਾਈ ਜਾਂਦੀ ਸੀਗੀ ਤੇ ਵਧੀਆ ਸੀਗਾ ਪ੍ਰੋਗਰਾਮ। ਤੇ ਦੇਖੋ ਜੀ, ਸਾਰੇ ਕੰਮ ਕਰਨੇ ਪੈਂਦੇ ਆ। ਤੇ ਹੁਣ ਇੱਧਰੋਂ ਚਾਹ ਪਾਣੀ ਫੜਾ ਕੇ ਬਹਿਣਾ ਸ਼ੁਰੂ ਤੇ ਫਿਰ ਭੋਗ ਤੇ ਵੀ ਹਾਜ਼ਰੀ ਲਾਉਣੀ ਆ, ਵਿਆਹ ਦੇ ਭੋਗ ਤੇ, ਹੈ ਨਾ। ਤੇ ਇੱਧਰੋਂ ਕੰਮ ਕੰਪਲੀਟ ਕਰਕੇ, ਹੈ ਨਾ, ਤੇ ਜ਼ਿੰਮੇਵਾਰੀਆਂ ਆਪਾਂ ਨੂੰ ਭੁਗਤਾਉਣੀਆਂ ਪੈਂਦੀਆਂ। ਆਪਾਂ ਨੂੰ ਇਕੱਲਾ ਇਹ ਕੰਮ ਨਹੀਂ ਹੈਗਾ ਵੀ ਇਕੱਲੇ ਆਪਾਂ ਨੂੰ ਬਲੌਗ ਬਣਾਉਣ ਦਾ ਕੰਮ ਹੈ ਨਾ, ਤੇ ਹੋਰ ਆਪਣੇ ਘਰ ਦੀ ਜ਼ਿੰਮੇਵਾਰੀਆਂ ਵੀ ਆਪਾਂ ਨੂੰ ਬਲੌਗ ਦੇ ਨਾਲ ਨਿਭਾਉਣੀਆਂ ਪੈਂਦੀਆਂ ਨਾ। ਤੇ ਇਹੀ ਆਪਣੀ ਜ਼ਿੰਦਗੀ ਆ ਤੇ ਮਿਹਨਤ ਹੀ ਆਪਣੀ ਕਾਮਯਾਬੀ ਆ। ਤੇ ਇਹ ਗੱਲ ਆ। ਤੇ ਮੇਰਾ ਖਿਆਲ ਵੀ ਅੱਜ ਕੋਹਲੂ ਪੈ ਜਾਣਾ ਨਾ ਬਾਬਾ ਜੀ, ਹੈ ਨਾ, ਪੈ ਜਾਣਾ। ਤੇ ਹੁਣ ਅੱਛਾ, ਰੋੜੇ ਵੀ ਨਾਲ ਲਾਈ ਜਾਓ, ਹੈ ਨਾ, ਰੋੜੇ ਵੀ ਨਾਲ ਲੱਗਦੇ ਆ। ਠੀਕ ਹੈ, ਚਲੋ ਵਧੀਆ। ਕੱਲ੍ਹ ਤੇ ਫਿਰ ਮੀਂਹ ਹਟਿਆ ਨਹੀਂ ਤੇ ਪਰਸੋਂ ਵੀ ਇਹੀ ਹਾਲ ਸੀਗਾ, ਦੋ ਦਿਨ ਮੀਂਹ ਨੇ ਖਰਾਬ ਕਰ ਦਿੱਤੇ।
ਇਹ ਤਾਂ 10 ਵਜੇ ਆ ਗਿਆ।
ਉਹੀ ਕਿਣਮਿਣ ਕਿਣਮਿਣ, ਇਹ ਮੀਂਹ ਸੀ ਕੋਠੇ ਚੋਣ ਵਾਲਾ। ਇੱਕ ਵਾਰੀ ਮੇਰੇ ਖਿਆਲ 2018 ਦੀ ਗੱਲ ਆ ਨਾ, ਲਗਾਤਾਰ 4 ਦਿਨ ਮੀਂਹ ਪਿਆ, ਦਿਨ ਵੀ ਰਾਤ ਵੀ, ਤੇ ਲੋਕਾਂ ਦੇ ਕੋਠੇ ਚੋ ਗਏ, ਬਾਲਿਆਂ ਵਾਲੇ ਚੋਣੇ ਸੀਗੇ, ਦੂਜੇ ਲੈਂਟਰ ਵਾਲੇ ਵੀ ਨਾਲ ਹੀ ਚੋ ਗਏ ਸੀਗੇ। 2018 ਦੀ ਗੱਲ ਆ ਮੇਰੇ ਹਿਸਾਬ ਨਾਲ ਇਹ, ਅਗਸਤ ਮਹੀਨੇ ਦੀ ਗੱਲ ਆ। ਚਲੋ ਜੀ, ਰੱਬ ਦੇ ਰੰਗ ਆ।
ਵਧੀਆ ਮਿਹਨਤ ਕਰਨੀ ਆ। ਇੱਟ ਵੀ ਬੜੇ ਹਿਸਾਬ ਨਾਲ ਲਾਉਣੀ ਪੈਂਦੀ ਨਾ, ਜਿੰਨੀ ਬਹਿਣੀ ਬਹਿ ਗਈ ਮਿੱਟੀ ਹੁਣ ਤਾਂ।
ਇਹ ਵੀ ਜਿੰਨੇ 8 ਦਿਨ ਚ ਬਹਿੰਦੀ ਹੈ।
ਅੱਛਾ, ਅੱਛਾ। ਨਹੀਂ, ਘੋਲੂ ਪਾ ਕੇ ਫੇਰ ਤਾਂ ਨਹੀਂ ਬਹਿਣੀ ਹੈਗੀ।
ਹਾਂ, ਫੇਰ ਨਹੀਂ, ਫੇਰ ਦਰਜਾਂ ਘੋਟਣਾ।
ਹਾਂ, ਜਿੱਦਾਂ ਹੁਣ ਦਰਜਾਂ 'ਚ ਵੀ ਪਹਿਲਾਂ ਕੁਛ ਨਾ ਕੁਛ ਪਾਓਗੇ ਹਨਾ, ਹਾਂ, ਵੀ ਇਹ ਜਿਹੜੀ ਇੱਟ ਟਿਕ ਜਾਵੇ। ਚਲੋ ਵਧੀਆ ਵੀ ਦਿਨ ਲੱਗਣ ਤੇ ਕੰਮ ਨਿਬੜੇ ਸਾਡਾ ਵੀ, ਅਸੀਂ ਵੀ ਕਿਤੇ ਜਾਣ ਵਾਲਾ ਵੀ ਵਲੌਗ ਬਣਾਈਏ ਹਨਾ। ਤੇ ਜਿਹੜੇ ਸਾਡੇ ਵਿਊਅਰ ਸਬਸਕ੍ਰਾਈਬਰ ਦੇਖਣ ਵਾਲੇ ਵੀ ਅੱਕ ਗਏ ਹੋਣੇ ਵੀ ਇਹ ਬਸ ਹਵੇਲੀ ਦੇ ਵੀਡੀਓ ਪਾਈ ਜਾਂਦੇ ਆ, ਹਵੇਲੀ ਦੇ ਵੀਡੀਓ ਪਾਈ ਜਾਂਦੇ ਆ, ਉਹ ਵੀ ਅੱਕ ਗਏ ਹੋਣਗੇ। ਇੱਟ ਵੀ ਬੜੇ ਹਿਸਾਬ ਨਾਲ ਲੱਗਦੀ ਹੈ। ਸੀਮੈਂਟ ਇੱਕ ਬੋਰਾ ਹੈਗਾ ਹਨਾ, ਹਨਾ ਸਰ ਜਾਣਾ, ਵਾਧੂ ਹੈ ਨਾ?
ਦੋ ਹੋਣੇ।
ਅੱਛਾ, ਦੋ ਆ। ਠੀਕ ਆ, ਠੀਕ ਆ, ਠੀਕ ਆ। ਆਹ ਸਾਰੇ ਇੱਟ ਰੋੜਾ ਸਫਾਈ ਸਫੂਈ ਹੋ ਜਾਣੀ ਬਾਅਦ ਚੋਂ। ਆਹ ਜਿਹੜਾ ਗੇਟ ਆਪਣਾ ਲੱਗਾ ਆ ਤੇ ਹਫ਼ਤਾ ਲੱਗ ਜੂ ਇਹਨੂੰ? ਹਫ਼ਤਾ ਲੱਗ ਜੂਗਾ ਪੂਰਾ?
ਸੁੱਕ ਲੈਣ ਦੇ ਜਰਾ।
ਉਹ ਸਾਨੂੰ ਕਿਹੜਾ ਕਾਹਲੀ ਆ ਕੋਈ।
ਨਾਲ ਹੀ ਕੰਧ ਬਣ ਜੂਗੀ।
ਕਿੱਦਾਂ?
ਆਹ ਜਿਹੜੀ।
ਉਹ ਜਿਹੜਾ ਖੁੱਲੂਗਾ ਫੇਰ ਕੰਧ ਬਣਨੀ ਨਾ ਆਹ ਵਾਲੀ।
ਇਹ ਕੰਧ।
ਨਹੀਂ, ਇਹ ਗੇਟ ਖੁੱਲੂਗਾ ਤੇ ਫੇਰ ਆਪਣਾ ਇਹ ਕੰਧ ਉੱਚੀ ਹੋਣੀ, ਫੇਰ ਬੰਦ ਹੋਣਾ ਲਾਂਘਾ ਇੱਧਰੋਂ।
ਹਾਂ।
ਗੇਟ ਖੁੱਲੂਗਾ ਤਾਂ ਫੇਰ ਤੁਹਾਨੂੰ ਦੱਸਾਂਗੇ।
ਨਹੀਂ, ਨਹੀਂ, ਮੈਂ ਕਦੇ ਨਹੀਂ ਹੁੰਦਾ। ਤੁਹਾਨੂੰ ਤਾਂ ਨਾ ਕੰਮ ਹੋਊ।
ਉਹ ਉੱਤੇ ਪਾ ਦੇ ਇੱਥੇ।
ਵਲੌਗਿੰਗ। ਪਾਠ ਹੁੰਦਾ ਪਿਆ ਸੁਖਮਨੀ ਸਾਹਿਬ ਦਾ।
ਜਾਓ। ਮਿੱਟੀ।
ਦੇਖਾਂ ਦਾਲ ਬਣੀ ਕਿ ਨਹੀਂ, ਕੀ ਬਣਿਆ ਘਰ। ਹਰੀ ਘਰ। ਹੁਣ ਚੱਲਦੇ ਆਂ ਘਰ ਨੂੰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹਾਂਜੀ, 2 ਵਜੇ ਦਾ ਹੋ ਗਿਆ ਟਾਈਮ ਤੇ ਬਾਬਾ ਜੀ ਕਹਿੰਦੇ ਹਾਂ। ਤੇ ਆਪਾਂ ਭੋਗ ਤੇ ਵੀ ਮੈਂ ਜਾ ਆਈ ਆ, ਪਕੌੜੇ ਵੀ ਖਾ ਲਏ ਆ, ਇਹ ਗੋਭੀ ਵਾਲੇ ਵੀ ਖਾਧੇ, ਪਾਲਕ ਵਾਲੇ ਵੀ ਖਾਧੇ, ਫਿੰਗਰ ਵੀ ਖਾਧੇ, ਨਾਲ ਸੌਸ ਵੀ ਹੈ ਨਾ। ਤੇ ਚਲੋ ਜੀ, ਨਾਲੇ ਭੋਗ ਤੇ ਜਾਈ ਆ। ਤੇ ਭੋਗ ਤੋਂ ਆ ਕੇ ਫਿਰ ਹੈ ਨਾ, ਫਿਰ ਮੈਂ ਰੋਟੀ ਪਕਾਈ ਤੇ ਫਿਰ ਬਾਬਾ ਜੀ ਨੂੰ ਆ ਕੇ ਖਵਾਈ ਨਾਲ ਨਾ। ਗੀਤਾ ਸਾਡਾ ਜਾਣੀ ਬਹੁਤ ਸੂਝਵਾਨ ਮੁੰਡਾ ਇਹ, ਸਿਆਣਾ ਬਹੁਤ, ਬਹੁਤ ਸਿਆਣੀ ਸਿਆਣੀ ਗੱਲਾਂ ਕਰਦਾ ਆ, ਵਧੀਆ ਭਗਤ ਬੰਦਾ ਆ, ਹੈ ਨਾ। ਤੇ ਕਈ ਤਾਂ ਜਿੱਦਾਂ ਲੋਕ ਚਲਾਕ ਹੁੰਦੇ ਆ, ਤੇ ਵਧੀਆ ਜਾਣੀ ਬਾਬਾ ਜੀ ਵੀ ਹਿਸਾਬ ਆ, ਬਾਬਾ ਜੀ ਉਹਦੇ ਭਗਤ ਬੰਦੇ ਆ ਦੋਨੇ ਜਾਣੇ, ਹੈ ਨਾ। ਤੇ ਬਹੁਤ ਵਧੀਆ ਆ। ਤੇ ਫਿਰ ਦੇਖੋ ਜੁੱਤੀਆਂ ਆਪਣੇ ਸਾਰੇ ਨਵਾਉਣੀਆਂ ਪੈਂਦੀਆਂ। ਤੇ ਹੁਣ ਲੰਗਰ ਛਕਣ ਡਏ ਆ। ਲੰਗਰ ਛਕ ਕੇ ਤੇ ਫਿਰ ਆਹ ਹੁਣ ਮੇਰਾ ਖਿਆਲ ਮੇਰੇ ਮਗਰੋਂ ਸਾਰੀ ਇੱਟ ਲਾਤੀ ਆ ਦੇਖੋ, ਤੇ ਫੁਰਤੀ ਮਾਰਤੀ ਆ ਸਾਰੇ। ਹੁਣ ਇੱਟ ਲਾਤੀ ਤੇ ਵਧੀਆ ਹੋ ਗਿਆ। ਤੇ ਮੈਨੂੰ ਲੱਗਦਾ ਵਾਹਵਾ ਢਾਹ ਰੱਖੀ ਆ ਨਾ, ਦੇਖਣਾ ਚਲੋ ਵਧੀਆ ਗੱਲ ਆ ਨਾ। ਤੇ ਦੇਖੋ ਜੀ, ਆਓ ਬੈਠੋ ਪੀਓ ਪਾਣੀ, ਤਿੰਨਾਂ ਗੱਲਾਂ ਦਾ ਮੁੱਲ ਨਾ ਜਾਣੀ। ਪਹਿਲਾਂ ਜੇ ਕੋਈ ਆਇਆ ਤੁਹਾਡੇ ਘਰ, ਉਹਨੂੰ ਕਹਿਣਾ ਆਓ ਸਤਿ ਸ਼੍ਰੀ ਅਕਾਲ, ਬੈਠੋ, ਉਹਨਾਂ ਨੂੰ ਪਾਣੀ ਪਿਲਾਓ। ਇਹ ਨਾ ਇਹਨਾਂ ਗੱਲਾਂ ਦਾ ਮੁੱਲ ਹੀ ਹੈ ਨਹੀਂ ਇੱਦਾਂ ਆ। ਤੇ ਹਰੇਕ ਦੀ ਰਿਸਪੈਕਟ ਕਰਨੀ ਚਾਹੀਦੀ ਆ ਤੇ ਕਰਨੀ ਬਣਦੀ ਵੀ ਆ ਨਾ। ਸਾਰੇ ਆਪੋ ਆਪਣੇ ਘਰ ਵੱਡੇ ਹੁੰਦੇ ਆ, ਕੋਈ ਆਪਣੇ ਆਪ ਨੂੰ ਘੱਟ ਨਹੀਂ ਕੋਈ ਹੁੰਦਾ ਹੈਗਾ, ਜਾਣੀ ਸਾਰੇ ਘਰ ਆਪਣੇ ਘਰ ਰਾਜੇ ਹੁੰਦੇ ਆ। ਤੇ ਇੱਦਾਂ ਆ। ਦਿਨ ਲੱਗ ਗਿਆ। ਕੱਲ੍ਹ ਇਸ ਟਾਈਮ ਮੀਂਹ ਪੈਂਦਾ ਸੀਗਾ। ਦੇਖੋ ਰੱਬ ਦੇ ਰੰਗ, ਪਤਾ ਨਹੀਂ ਉਸ ਵਾਹਿਗੁਰੂ ਨੂੰ ਕਿਹੜੇ ਰੰਗਾਂ 'ਚ ਰਾਜੀ ਆ, ਹੈ ਨਾ।
ਪਰ ਝਾੜੀ।
ਹੈਂ?
ਪਰ ਝਾੜੀ।
ਹਾਂ, ਝਾੜ ਸੀਗਾ, ਪਰ ਦਿਨ ਲੱਗ ਗਿਆ, ਹੈ ਨਾ, ਵਧੀਆ ਹੋ ਗਿਆ। ਤੇ ਉਸ ਪਰਮਾਤਮਾ ਦੀ ਮਰਜ਼ੀ ਆ ਤੇ ਉਹਦੀ ਜਿੱਦਾਂ ਕਹਿ ਲਓ ਵੀ ਉਹਦੀ ਮਰਜ਼ੀ ਦੇ ਬਗੈਰ ਪੱਤਾ ਵੀ ਨਹੀਂ ਹਿਲਦਾ ਹੈਗਾ। ਜਦੋਂ ਨਾ ਵਾਹਿਗੁਰੂ ਨੇ ਲਿਖਿਆ ਨਾ ਸਾਡਾ ਕੰਮ ਉਦੋਂ ਹੀ ਕੰਪਲੀਟ ਹੋਣਾ ਆ। ਜਿੰਨਾ ਮਰਜ਼ੀ ਜ਼ੋਰ ਲਾ ਲਈਏ ਅਸੀਂ ਨਾ ਵੀ ਹੁਣ ਇਹ ਖਤਮ ਹੋ ਜਾਵੇ ਜਾਂ ਕਿੱਦਾਂ ਵੀ ਹੈਗਾ ਆ। ਤੇ ਇੱਦਾਂ ਆ। ਤੇ ਸਤਨਾ ਲੰਗਰ ਵੀ ਛਕ ਕੇ ਆਏ ਆ ਭੋਗ ਤੋਂ ਬਾਅਦ। ਫਿਰ ਵੈਸੇ ਐਡੀ ਭੁੱਖ ਤਾਂ ਹੈ ਨਹੀਂ ਸੀਗੀ, ਪਹਿਲਾਂ ਪਕੌੜੇ ਖਾਧੇ ਸੀਗੇ। ਪਕੌੜੇ ਖਾਣ ਤੋਂ ਬਾਅਦ ਫਿਰ ਕਿੰਨੀ ਕੁ ਰੋਟੀ ਖਾ ਲੈਣੀ ਹੁੰਦੀ ਜਾਂ ਕਿੱਦਾਂ, ਹੈ ਨਾ। ਤੇ ਪ੍ਰੋਗਰਾਮ ਵੀ ਵਧੀਆ ਟਾਈਮ ਨਾਲ ਨਿਬੜ ਗਿਆ। ਤੇ ਹੁਣ ਫਰਸ਼ ਫੁਰਸ਼ ਪਾਉਣਗੇ। ਹਾਂ ਭੈਣ ਜੀਓ, ਤੁਸੀਂ ਦੱਸੋ ਹੁਣ, ਤੁਹਾਨੂੰ ਪਾਣੀ ਪਿਲਾਉਣਾ ਮੈਂ ਹਜੇ। ਵਿਚਾਰੀਆਂ ਬੇਤਾਬ ਆ ਬਾਹਰ ਆਉਣ ਨੂੰ। ਤੁਹਾਨੂੰ ਬਾਹਰ ਕਿੱਥੇ ਬੰਨ੍ਹਾਂ ਮੈਂ? ਬਾਹਰ ਖਲਾਰਾ ਪਿਆ, ਬੁਰਾ ਹਾਲ ਆ। ਤੁਹਾਡਾ ਘਰ ਨਹੀਂ ਸਵਾਰ ਹੁੰਦਾ। ਅੱਛਾ, ਇਹ ਆਰਾਮ ਨਾਲ ਐਸ਼ ਕਰਿਓ ਜਦੋਂ ਸਵਾਰਿਆ ਗਿਆ। ਬਾਬਾ ਜੀ ਨੂੰ ਅਸੀਸਾਂ ਦਿਓ ਨਾਲ ਗੀਤੇ ਨੂੰ, ਹਨਾ, ਇਹਨਾਂ ਅਸੀਸਾਂ ਦਿਓ। ਹਾਂਜੀ, ਘਰ ਦੇ ਕੰਮ ਕਾਰ ਹੁਣ ਮੈਂ ਕਰ ਲਏ ਖਤਮ। ਤੇ ਇੱਧਰ ਹੁਣ ਇੱਟਾਂ ਉੱਤੇ ਪਾਤਾ ਨੀਰੂ ਬਣਾ ਕੇ, ਇਹਨਾਂ ਦਰਜਾਂ ਜਿਹੀਆਂ ਭਰ ਜਾਣ।
ਦਾਜਾਂ ਭਰ ਕੇ ਤੇ ਫਿਰ ਡਬਲ ਫੇਰ ਸ਼ਿਫਟ ਹੋਊ ਸੀਮੈਂਟ ਦੀ ਉੱਪਰ ਹੈ ਨਾ, ਜਿਹੜੀ ਇੱਟਾਂ ਟਿਕ ਜਾਣ ਹੈ ਨਾ ਵਧੀਆ। ਤੇ ਦੇਖੋ ਜੀ, ਇੱਦਾਂ ਨੀਰੀ ਰੌਲਾ ਹੁੰਦਾ। ਤੇ ਸ਼ਾਮ ਦਾ 5 ਵਜੇ ਦਾ ਹੋ ਗਿਆ ਟਾਈਮ। ਦੇਖੋ ਜੀ, ਪ੍ਰੋਗਰਾਮ ਦੀ ਆਪਾਂ ਵੀਡੀਓ ਨਹੀਂ ਬਣਾਈ ਦੀ, ਜੇ ਕੋਈ ਕਹਿੰਦਾ ਆਪਾਂ ਬਣਾ ਲਈ ਦੀ ਆ, ਜੇ ਕੋਈ ਨਹੀਂ ਕਹਿੰਦਾ ਫਿਰ ਨਹੀਂ ਬਣਾਈ ਦੀ ਹੈ ਨਾ। ਤੇ ਇੱਦਾਂ ਆ, ਕੋਈ ਜ਼ਬਰਦਸਤੀ ਨਹੀਂ ਕਿਸੇ ਦੀ ਹੈਗੀ। ਦੇਖੋ ਜੀ, ਇੱਟਾਂ ਤੇ ਵਿੱਚ ਰੋੜੇ ਤੇ ਇਹਨਾਂ ਦਾ ਐਨ ਦਾਜਾਂ ਭਰ ਲਈਆਂ। ਤੇ ਦਾਜਾਂ ਭਰ ਕੇ ਯਾਨੀ ਐਨ ਸੈੱਟ ਹੋ ਜਾਣ ਰੋੜੇ ਇੱਟਾਂ ਹੈ ਨਾ, ਵੀ ਇੱਧਰ ਉੱਧਰ ਹੋਣ ਨਾ। ਤੇ ਸਕੀਮੀ ਮਿਸਤਰੀ ਦੀ ਇਹੀ ਤਾਂ ਪਛਾਣ ਹੁੰਦੀ ਹੈ ਨਾ। ਦੇਖੋ ਜੀ, ਪਹਿਲਾਂ ਲੱਗਦਾ ਸੀਗਾ ਸਾਨੂੰ ਉੱਦਾਂ ਹੀ ਨਾ, ਇੱਥੋਂ ਵੀ ਥੋੜ੍ਹਾ ਥੋੜ੍ਹਾ ਥਾਂ ਲੱਗਦਾ ਸੀਗਾ, ਤੇ ਹੁਣ ਜਦੋਂ ਸਵਾਰਿਆ ਗਿਆ ਤਾਂ ਹੁਣ ਬਹੁਤ ਵੱਡਾ ਥਾਂ ਲੱਗਦਾ ਨਾ। ਤੇ ਪਹਿਲਾਂ ਜਦੋਂ ਨੀਵਾਂ ਹੋ ਗਿਆ ਸੀਗਾ ਤਾਂ ਫਿਰ ਭਰਤੀ ਪਾ ਕੇ ਤਾਂ ਫਿਰ ਸਾਰਾ ਹੀ ਯਾਨੀ ਇਹ ਲੈਵਲ ਕੀਤਾ, ਉੱਚਾ ਕੀਤਾ। ਮਤਲਬ ਜਿਹੜੇ ਬੱਚੇ ਹੁੰਦੇ ਨਾ, ਫਿਰ ਉਹਨਾਂ ਦਾ ਮੂੰਹ ਨਹੀਂ ਪਹੁੰਚਦਾ ਪੱਠਿਆਂ ਨੂੰ, ਔਖਾ ਹੋ ਜਾਂਦਾ ਬਹੁਤ। ਜਦੋਂ ਸਵਾਰਿਆ ਗਿਆ ਤੇ ਕਹਿੰਦੇ ਵਧੀਆ ਦੁੱਗਣਾ ਲੱਗਦਾ, ਉਹ ਹਿਸਾਬ ਆ ਵੀ ਸੋਹਣਾ ਲੱਗਦਾ ਸਵਾਰਿਆ ਹੋਇਆ। ਤੇ ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ, ਉਹ ਤੱਕ ਆ। ਤੇ ਹੁਣ ਇਹਦੇ ਉੱਪਰ ਆਪਾਂ ਘੁੰਮਣਾ ਨਹੀਂ ਹੈਗਾ ਇਹਦੇ, ਯਾਨੀ ਪੱਕ ਜਾਊਗਾ। ਤੇ ਸੋਹਣਾ ਲੱਗਦਾ ਸਾਫ਼ ਹੋਇਆ। ਤੇ ਜਦੋਂ ਇਹ 'ਤੇ ਸੀਮੈਂਟ ਦੂਜੀ ਵਾਰੀ ਫੇਰ ਪੈ ਗਿਆ ਤੇ ਫੇਰ ਤਾਂ ਬਿਲਕੁਲ ਓਕੇ ਲੱਗਣਾ, ਵਧੀਆ ਲੱਗਣਾ ਨਾ। ਸਾਡੇ ਦੇਖੋ ਹਵੇਲੀ 'ਚ ਤਾਂ ਖਲਾਰਾ ਪਿਆ, ਇੱਟ ਰੋੜਾ ਸਭ ਇਕੱਠਾ ਕਰਨਾ, ਸਾਨੂੰ ਕਰਨਾ ਪੈਣਾ ਹੈ। ਤੇ ਜਦ ਤੱਕ ਸਾਡਾ ਦਰਵਾਜ਼ਾ ਨਹੀਂ ਉਹ ਖੁੱਲ੍ਹਦਾ ਹੈਗਾ ਗੇਟ ਹੈ ਨਾ, ਇਹ ਖੁੱਲ੍ਹੂਗਾ ਤਾਂ ਫੇਰ ਕੰਮ ਕਾਰ ਬਾਕੀ ਚੱਲਣਗੇ। ਤੇ ਤੁਹਾਨੂੰ ਦਿਖਾਉਂਦੇ ਹਾਂ, ਐਨ ਪ੍ਰੈਸ ਹੋ ਗਿਆ, ਸ਼ਾਇਦ ਹਨੇਰਾ ਵੀ ਹੋ ਸਕਦਾ ਆ। ਤੇ ਐਨ ਮਿਸਤਰੀ ਸਾਹਿਬ ਰੀਝ ਨਾਲ ਕੰਮ ਕਰਦੇ ਆ। ਓਕੇ ਆ। ਲਓ ਜੀ, ਫਰਸ਼ ਦਾ ਹੋ ਗਿਆ ਕੰਮ ਕੰਪਲੀਟ ਤੇ ਵਾਹਿਗੁਰੂ ਦੀ ਮਿਹਰ ਨਾਲ ਫਰਸ਼ ਪੈ ਗਿਆ ਅੱਜ। ਦੇਖੋ ਜੀ, ਬੜੇ ਦਿਨਾਂ ਦਾ ਬਸ ਇੱਦਾਂ ਹੀ ਕੰਮ ਦੀ ਲੰਮ ਲੇਟ ਹੋਈ ਜਾਂਦੀ ਸੀਗੀ ਤੇ ਫਰਸ਼ ਦਾ ਅੱਜ ਕੰਮ ਕੰਪਲੀਟ ਹੋ ਹੀ ਗਿਆ ਆ। ਤੇ ਦੇਖੋ ਕਿੰਨਾ ਸੋਹਣਾ ਫਰਸ਼ ਲੱਗਦਾ। ਤਾਂ ਹੁਣ ਪੱਕਣ ਨੂੰ ਕਾਫੀ ਟਾਈਮ ਲੱਗੂਗਾ, ਬਸ ਮੀਂਹ ਨਾ ਪਵੇ, ਹੋਰ ਗੱਲ ਕੁਛ ਨਹੀਂ ਹੈਗੀ। ਤੇ ਇੱਕਦਮ ਸਾਫ਼ ਸਾਫ਼ ਸੋਹਣਾ ਲੱਗਦਾ ਹੈ। ਤੇ ਆਰਾਮ ਨਾਲ ਝਾੜੂ ਲਾਇਆ ਤੇ ਮਿੰਟੋ ਮਿੰਟ ਹੀ ਸਾਫ਼ ਸਫਾਈ ਹੈ ਨਾ। ਜਦੋਂ ਆਪਾਂ ਕੱਚਾ ਛੱਡਦੇ ਹਾਂ ਤਾਂ ਫਿਰ ਨਾ ਝਾੜੂ ਲੱਗਦਾ ਤੇ ਨਾ ਗੋਹਾ ਚੱਕਦਾ, ਤੇ ਜਿਹੜਾ ਗੋਹਾ ਹੁੰਦਾ ਉਹੀ ਮਿੱਟੀ 'ਚ ਰਲ ਜਾਂਦਾ ਤਾਂ ਔਖਾ ਬਹੁਤ ਮੁਸ਼ਕਲ ਹੋ ਜਾਂਦਾ। ਬਾਕੀ ਸਾਡਾ ਹੁਣ ਰਹਿ ਗਿਆ ਇੱਟ ਰੋੜਾ, ਇਹ ਖਲਾਰਾ ਹੁਣ ਚੱਕਾਂਗੇ ਹੌਲੀ ਹੌਲੀ। ਆਹ ਦੇਖੋ ਕਿੱਦਾਂ ਕੀਤੇ ਨੇ, ਇੱਥੇ ਟੋਆ ਪਾਤਾ।
ਤੇ ਹੁਣ ਰੇਤਾ ਹੁਣ ਇਕੱਠੀ ਹੋ ਰਹੀ ਆ ਤੇ ਝਾੜੂ ਨਾਲ ਇਕੱਠੀ ਕਰ ਲਓ। ਤੇ ਪੈ ਗਿਆ ਫਰਸ਼ ਟਾਈਮ ਨਾਲ ਅੱਜ। ਤੇ ਗੀਤੇ ਨੂੰ ਵਿਚਾਰੇ ਨੂੰ ਬਹੁਤ ਟੈਨਸ਼ਨ ਸੀਗੀ ਵੀ ਕਿਤੇ ਹਨੇਰਾ ਨਾ ਹੋ ਜਾਵੇ ਨਾ। ਤੇ ਹੋ ਗਿਆ ਕੰਮ ਕੰਪਲੀਟ। ਹੁਣ ਦੇਖਾਂਗੇ ਅਗਲਾ ਪ੍ਰੋਸੈਸ ਕਿੱਦਾਂ, ਕਿਹੜੇ ਹਿਸਾਬ ਨਾਲ, ਕੀ ਕਦੋਂ ਹੋਊਗਾ। ਤੇ ਮੇਨ ਗੱਲ ਇਹ ਸੀਗੀ ਵੀ ਚਲੋ ਸੀਮੈਂਟ ਦਾ ਇਹਦਾ ਸੀਗਾ ਵੀ ਫਰਸ਼ ਪੈ ਜਾਵੇ ਵਧੀਆ, ਹੈਂ। ਬਸ ਹੁਣ ਹਵਾ ਫਿਰ ਜਾਣੀ ਬਸ।
ਕਿੱਥੇ ਗਈ ਟੋਕਰੀ?
ਟੋਕਰੀ ਹਾਂ, ਤੁਹਾਡੇ ਸਾਹਮਣੇ ਪਈ ਆ। 6 ਵਜੇ ਦਾ ਹੋ ਗਿਆ ਟਾਈਮ ਜੀ, ਹੁਣ ਕਰਦੇ ਆਂ ਬਲੌਗ the and. ਤੇ ਉਹ ਦੇਖੋ ਪੱਠੇ ਉੱਧਰ ਪੈਣ ਡਏ ਆ। ਤੇ ਮਿਹਨਤ ਸੱਚੀ ਕਿਰਤ। ਪੱਠੇ ਪਾਉਣ ਡੇ, ਸਵੇਰ ਦਾ ਪ੍ਰਬੰਧ ਕਰਦੇ ਆ ਵੀ ਚਲੋ ਸਵੇਰੇ ਸੌਖਾ ਹੋ ਜਾਂਦਾ, ਫਿਰ ਹਨੇਰੇ ਉੱਠਣਾ ਹੁੰਦਾ ਤੇ ਇਹਦੇ ਪੱਠੇ ਮੂਹਰੇ ਕਰ ਦਈਦੇ, ਵਧੀਆ ਹੋ ਜਾਂਦਾ ਆ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੇ ਤੁਸੀਂ ਨਵੇਂ ਚੈਨਲ ਤੇ, ਤੇ ਵਧੀਆ ਕਮੈਂਟ ਕਰ ਦਿਆ ਕਰੋ। ਤੇ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਕੇ ਬਾਈ ਜੀ।